ਬੱਲੀ ਵੀਰ ਆ ਗਿਆ ਗੱਡੀ ਲੈ ਕੇ ਤੇ ਹੁਣ ਚੱਲੇ ਆ ਮਾਰਕੀਟ, ਉੱਥੋਂ ਰੂਮ ਦਾ ਸਮਾਨ ਲੈ ਆਈਏ ਸਾਰਾ। ਗਰੋਸਰੀ ਪੂਰੀ ਹੋ ਜਾਂਦੀ ਇਧਰੋਂ ਮੰਡੀ ਚੋਂ ਤੇ ਇਧਰੋਂ ਰਮੀਤ ਚੋਂ ਵੀ। ਇਹ ਆ ਸੈਂਟਰ ਮਾਰਕੀਟ ਮਨਾਮਾ, ਜਾਂ ਆਪਾਂ ਕਹਿ ਦਈਏ ਵੀ ਮੰਡੀ ਆ। ਫਟੇ ਵੀਰ ਆਹ ਗੰਢੇ ਲਾਓ ਤੇਰੇ ਸਾਈਜ਼ ਦੇ ਹਿਸਾਬ ਨਾਲ।
ਉਸਤਾਦ ਜੀ ਨੂੰ ਚੀਰਾਂਗੇ ਕਿ ਵੱਢਾਂਗੇ ਜੀ?
ਆਹ ਡਈ ਰਿੱਝਣ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਆ ਮਿੱਤਰੋ ਫਰਾਈਡੇ ਤੇ ਆਪਾਂ ਨੂੰ ਆ ਹੌਲੀਡੇ, ਇਸ ਲਈ ਆਪਾਂ ਉੱਠੇ ਆ ਲੇਟ। ਉੱਠਦਿਆਂ ਉੱਠਦਿਆਂ 10:30 ਹੋ ਗਏ। ਹੁਣ ਚਾਹ ਬਣਾਉਂਦੇ ਆ, ਚਾਹ ਬਣਾ ਕੇ ਪੀ ਕੇ ਵੇਖਾਂਗੇ ਅੱਗੇ ਦਾ ਕੀ ਪਲਾਨ ਆ। ਮਿੱਤਰੋ ਤੁਹਾਨੂੰ ਦਿਖਾਉਂਦੇ ਆ ਛੁੱਟੀ ਵਾਲੇ ਦਿਨ ਪਰਦੇਸਾਂ 'ਚ ਕੀ ਕੀ ਕੰਮ ਹੁੰਦੇ ਆ। ਤੇ ਆਪਾਂ 1000 ਸਬਸਕ੍ਰਾਈਬਰ ਦਾ ਟੀਚਾ ਰੱਖਿਆ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਆ। ਚਾਹ ਡਈ ਰਿੱਝਣ। ਬੱਬੂ ਪਾਤਾ ਜੇ ਖੰਡ ਮਿੱਠਾ। ਲਓ ਵੀ ਆਪਾਂ ਚਾਹ ਪੀ ਕੇ ਤੇ ਬੱਲੀ ਵੀਰ ਆ ਗਿਆ ਗੱਡੀ ਲੈ ਕੇ ਤੇ ਹੁਣ ਚੱਲੇ ਆ ਮਾਰਕੀਟ, ਉੱਥੋਂ ਰੂਮ ਦਾ ਸਮਾਨ ਲੈ ਆਈਏ ਸਾਰਾ ਲੈਣ ਵਾਲਾ। ਅੱਜ ਫਰਾਈਡੇ ਨਾਲੇ ਛੁੱਟੀ ਆ ਤੇ ਬੰਦੇ ਵੀ ਅੱਜ ਘਰੇ ਆ, ਮੁੜ ਕੇ ਸਾਰੇ ਆਪੋ ਆਪਣੇ ਡਿਊਟੀ ਤੇ ਚੱਲ ਜਾਂਦੇ ਆ। ਤੇ ਇਸ ਮਾਰਕੀਟਾਂ ਨੂੰ ਇੱਥੋਂ ਲਾਗੇ ਹੀ ਆ, ਤਕਰੀਬਨ 2 ਕਿਲੋਮੀਟਰ ਪੈਂਦੀ ਆ। ਪਰ ਬੱਲੀ ਵੀਰ ਆਇਆ ਵਾ ਇੱਧਰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਆਪਾਂ ਸ਼ਾਮਾਂ ਨੂੰ ਚੱਲਾਂਗੇ। ਆ ਗਏ ਆ ਸੈਂਟਰ ਮਾਰਕੀਟ, ਇੱਧਰਲੀ ਸਾਈਡ ਆ ਮੰਡੀ ਰਾਈਟ ਸਾਈਡ, ਇੱਧਰ ਆ ਰਮੀਜ਼। ਇੱਥੋਂ ਸਾਰਾ ਆਪਣਾ ਮਿਲ ਜਾਂਦਾ ਸਮਾਨ, ਗਰੋਸਰੀ ਪੂਰੀ ਹੋ ਜਾਂਦੀ ਇੱਧਰੋਂ ਮੰਡੀ ਚੋਂ ਤੇ ਇੱਧਰੋਂ ਰਮੀਜ਼ ਚੋਂ ਵੀ। ਪਾਰਕਿੰਗ ਵੇਖਣੀ ਪੈਣੀ, ਪਰ ਫਰਾਈਡੇ ਬਹੁਤ ਮੁਸ਼ਕਲ ਮਿਲਦੀ ਹੈ। ਇਹ ਆ ਸੈਂਟਰ ਮਾਰਕੀਟ ਮਨਾਮਾ, ਜਾਂ ਆਪਾਂ ਕਹਿ ਦਈਏ ਵੀ ਮੰਡੀ ਆ। ਇਹ ਬਹੁਤ ਤਗੜੀ ਇੱਧਰਲੇ ਬੰਨੇ ਤੋਂ ਸਾਰਾ ਸਮਾਨ ਮਿਲਦਾ ਹੋਵੇ, ਆਇਲ, ਇਧਰ ਆਲੂ, ਗੰਢੇ, ਵੱਖੋ ਵੱਖਰੇ ਦੇਸ਼ਾਂ ਦੇ, ਇੰਡੀਆ, ਪਾਕਿਸਤਾਨ, ਜਿੱਥੋਂ ਦੇ ਦਿਲ ਕਰਦਾ ਜਾਂ ਜਿੱਥੋਂ ਦਾ ਰੇਟ ਬਣਦਾ। ਬਾਬਾ ਡਿਆ ਇਧਰ ਵੇਖਣ ਕੀ ਜਾਂਦਾ। ਕਿੰਨੇ ਦਾ ਓਏ? 20 ਕਿਲੋ ਆ ਕਹਿੰਦਾ। ਫਤਿਹ ਵੀਰ ਆਹ ਗੰਢੇ ਲਾਓ ਤੇਰੇ ਸਾਈਜ਼ ਦੇ ਹਿਸਾਬ ਨਾਲ।
ਉਸਤਾਦ ਜੀ ਨੂੰ ਚੀਰਾਂਗੇ ਕਿ ਵੱਢਾਂਗੇ ਜੀ?
ਸਬੂਤੇ ਵਿੱਚ ਤਲ ਦਿਆ ਕਰਨੇ ਆਪਾਂ।
ਲੈਣੇ ਆ।
ਵੇਖ ਲਾ, ਲੈਣੇ ਲੈ ਲਾ। ਭੱਟੀ ਡਾਊਨ ਡਿਆ ਰੇਟ ਕਰਨ। ਭੱਟੀ ਬਣੂ ਗੱਲ।
ਬਣੂ ਬਣੂ।
ਕੀ ਆਂਦਾ ਓਏ?
ਪਹਿਲਾਂ ਨਾਲੋਂ ਮਹਿੰਗਾਈ ਬਹੁਤ ਹੋ ਗਈ ਮਿੱਤਰੋ, ਪਹਿਲਾਂ ਨਹੀਂ ਇੰਨੇ ਹੁੰਦੀ ਹੁੰਦੀ। ਆਹੋ, ਸਾਰਿਆਂ ਨੂੰ ਪਤਾ Bahrain ਚ ਸੈਲਰੀਆਂ ਡਾਊਨ ਹੁੰਦੀਆਂ ਜਾਂਦੀਆਂ, ਮਹਿੰਗਾਈ ਤਾਂ ਤੁਰੀ ਜਾਂਦੀ ਆ, ਗੌਰਮੈਂਟ ਟੈਕਸ ਲਾਉਣਾ ਸਟਾਰਟ ਕਰੀ ਜਾਂਦੀ ਆ। ਆ ਗਾਜਰਾਂ ਵੀ ਦੇ ਦੇ ਇੱਕ ਬ్రో। ਕੀ ਆਂਦਾ, ਤੋਲਣ ਚੱਲ ਗਿਆ ਵਾ ਉਹ ਅਗਲੇ? ਇਹੋ ਜਿਹੇ ਤੇ ਤਜਰਬਾ ਹੁੰਦਾ ਸੀ ਭਰਾਵਾ। ਤੁੱਕੇ ਨਾ ਪਾਈਆਂ, ਵੇਖੋ ਕਿੰਨੀਆਂ ਨਿਕਲਦੀਆਂ ਉਹਦੀਆਂ। ਕਿੰਨੀਆਂ ਬਾਬਾ,
कितना आया?
ਕਿੰਨੀਆਂ
किलो 1200 ग्राम है। हम क्या बोला है?
ਪੂਰਾ? ਕਿਆ ਬਾਤ ਹੈ, ਵੇਖ ਲਓ ਨੇ ਅੰਦਾਜ਼ੇ ਨਾਲ ਪਾ ਕੇ ਦਿੱਤੀਆਂ ਤੇ ਕਹਿੰਦਾ ਤੋਲ ਦੇਣਾ, ਤੇ ਪੂਰੀਆਂ ਅੱਧਾ ਕਿਲੋ ਨਿਕਲੀਆਂ। ਕਿਆ ਬਾਤ ਹੈ। ਜਿਹੜੇ ਹਿਸਾਬ ਨਾਲ ਸਮਾਨ ਚੁੱਕ ਕੇ ਖੰਡਿਆ, ਮੈਨੂੰ ਲੱਗਦਾ ਛੁੱਟੀ ਵਾਲੇ ਦਿਨ ਜ਼ਿਆਦਾ ਕੰਮ ਪੈਂਦਾ ਜੇ। ਪਿੰਡ ਤੇ ਬਾਪੂ ਲੈ ਆਉਂਦਾ ਸੀ, ਪਤਾ ਨਹੀਂ ਲੱਗਦਾ। ਪਰਦੇਸ ਚ ਆਣ ਕੇ ਸਾਰਾ ਕੁਝ ਆਪ ਖਰੀਦਣਾ ਪੈਂਦਾ। ਇੱਥੇ ਹੁਣ 1 ਘੰਟਾ ਲੱਗ ਗਿਆ ਸਾਨੂੰ ਮੰਡੀ 'ਚ ਤੇ ਅਜੇ ਮਾਰਕੀਟ ਜਾਣਾ। ਮੈਂ ਗਾਜਰਾਂ ਚੁੱਕੀਆਂ ਤੇ ਹੌਲਾ ਹੀ ਸਮਾਨ ਚੁਕਾਉਂਦੇ ਆ। ਬਾਕੀ ਆ ਜੇ ਵੱਡੀ ਵੀਰ ਸਾਡਾ ਡਿਆ ਵਲੌਗਿੰਗ ਕਰਨ, ਪਰ ਮੋਬਾਈਲ ਤੋਂ ਬਿਨਾਂ ਵਾ।
ਟੈਨਸ਼ਨ ਨਹੀਂ ਲੈਣੀ ਤੁਸੀਂ। ਇੱਧਰ ਮਾਰ ਦੋ ਨਾਲ।
ਆ ਗਿਆ ਜੀ ਮਿੱਤਰੋ ਰਮੀਜ਼।
ਰਮੀਜ਼ ਮਾਰ ਕੇ।
ਪੱਲੀ ਬਿਓ। ਹਾਂ, ਵੇਸਣ ਹੈਗਾ ਉੱਥੇ, ਡੱਬਾ ਭਰਿਆ ਪਿਆ ਅੰਦਰ ਵੀ ਪਿਆ ਜੀ।
ਬੇਸਣ ਹੈਗਾ? ਕੜੀ ਬਣਾਉਣੀ।
ਚੌਲ ਹੈਗੇ? ਚੌਲ ਕਿਹੜੇ ਆ? ਇੰਡੀਆ ਵਾਲੇ ਆ? ਆਪਣੇ ਲੈ ਜਿਹੜੇ ਘਰੋਂ ਆਏ ਆ ਚੌਲ।
ਨਹੀਂ ਨਹੀਂ,
ਅੱਗੇ ਆ ਲੱਗੇਗਾ।
ਇਹੋ ਲੈ ਲਾ ਫਿਰ, ਕਿੰਨੇ ਦੇ ਆ?
ਮਹਿੰਗੇ ਬੜੇ ਬਣੇ।
ਇਹ ਰਹਿਣ ਦੇ।
ਮਹਿੰਗੇ ਲਾਏ ਹੋਏ ਆ। ਚਾਰ ਦਿਨਾਂ 9 ਰੁਪਏ।
ਆ ਛੋਟਾ ਲੈ ਲੈਨੇ ਆਪਾਂ, ਐਡਾ ਕੀ ਕਰਨਾ।
ਤੇ ਹੋਰ ਕੋਈ ਵੇਖ ਲੈ, ਜ਼ਰੂਰ ਇਹੋ ਲੈਣੇ ਆ?
ਛੋਟਾ ਲੈ ਲਾ। ਆਹ ਲੈ ਲਾ ਯਾਰ, ਆਹ ਦੋਵੇਂ ਸਹੀ ਆ ਗੋਭੀ।
ਆਹ ਲੂਟਰੀ ਪਾਲਾ। ਚਿੱਟੇ ਛੋਲੇ ਕਿੱਥੇ ਆ? ਗਰੰਟੀ। ਭੱਟੀ ਵੀਰ ਨੂੰ ਭੇਜਿਆ ਕੋਲਡ ਡਰਿੰਕ ਫੜ ਲਿਆ, ਸਪਰਾਈਟ, ਤੇ ਭੱਟੀ ਵੀਰ ਨੂੰ ਲੱਭਣ ਨਹੀਂ ਡਈ। ਭੱਟੀ ਵੀਰ, ਅਗਲੇ ਪਾਸੇ ਵੇਖ। ਹਾਂ, ਉੱਤੇ। ਲਓ ਵੀ, ਸੈਂਟਰ ਮਾਰਕੀਟ ਦਾ ਸਮਾਨ ਆਪਾਂ ਲੈ ਲਿਆ, ਮਾਰਕੀਟ ਚੋਂ ਵੀ ਸਮਾਨ ਲੈ ਲਿਆ ਤੇ ਗੱਡੀ ਕਰ ਲਈ ਫੁੱਲ। ਹੋ ਜਾਊਗਾ। ਆ ਵੀ ਰੱਖ ਦੇ।
ਮਿੱਤਰੋ, ਗਰੋਸਰੀ ਕਰਕੇ ਪਹੁੰਚ ਗਏ ਆ ਘਰੇ ਤੇ ਆ ਜੇ ਆਪਣਾ ਫਲੈਟ, ਇਹਦੇ ਵਿੱਚ ਰੂਮ ਆ, ਵੇਖ ਲਓ। ਇੱਥੇ ਪਰਦੇਸਾਂ ਦੇ ਰੂਮ ਕਿੱਦਾਂ ਦੇ ਹੁੰਦੇ ਜੇ, ਆਖੀ ਜਾਂਦੇ ਬਾਹਰ ਨਜ਼ਾਰੇ ਆ। ਆਹ ਜੇ ਸਾਡਾ ਰੂਮ, ਇੱਥੇ ਅਸੀਂ ਪੰਜ ਜਣੇ ਰਹਿੰਦੇ ਆ, ਛੇ ਹਾਂ, ਬਾਬਾ ਚਲ ਗਿਆ ਕੰਪਨੀ ਦੇ ਰੂਮ 'ਚ। ਜੀ ਆਪਾਂ ਮਾਰਕੀਟ 'ਚੋਂ ਗਰੋਸਰੀ ਲਿਆਣ ਕੇ ਤੇ ਆਣ ਕੇ ਨਹਾ ਧੋ ਕੇ ਰੈਡੀ ਹੋ ਗਏ। ਹੁਣ ਚੱਲਦੇ ਆਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਬੱਲੀ ਵੀਰ ਗੱਡੀ ਕੱਢ ਲਿਆ, ਇਹਨੇ ਪਾਰਕਿੰਗ 'ਚ ਇੱਧਰ ਲਾਈ। ਗੁਰਦੁਆਰਾ ਸਾਹਿਬ ਆਪਾਂ ਜਾਵਾਂਗੇ Budaiya. Budaiya ਸਾਨੂੰ ਇੱਥੋਂ 7-8 ਕਿਲੋਮੀਟਰ ਦੂਰ ਪੈਂਦਾ ਤੇ ਗੱਡੀ ਤੇ ਆਪਾਂ ਚੱਲ ਜਾਣਾ 5-7 ਮਿੰਟ 'ਚ। ਆਪੇ ਹੁਣੀ ਰੈਡੀ ਹੋ ਕੇ ਆ ਗਏ ਆ ਤੇ ਬੱਲੀ ਵੀਰ ਜਾਣ ਦੋ। ਆਪਾਂ ਪਹੁੰਚ ਗਏ ਜਦਾਬ ਸਰਾਉਂਡਾ ਬੋਰਡ ਤੇ। ਜਦੋਂ ਆਪਾਂ ਇਧਰੋਂ ਸਲਮਾਬਾਦ ਲਵਾਈਏ, ਇੱਥੋਂ ਲੈਫਟ ਮਾਰਨਾ, ਸਿੱਧਾ ਅੱਗੇ ਆ ਜਾਣਾ Budaiya ਬ੍ਰਿਜ। ਆ Budaiya ਬ੍ਰਿਜ ਆਪਾਂ ਪਹੁੰਚ ਗਏ ਆ ਤੇ ਅੱਜ ਬਾਹਰ ਗਰਮੀ ਬਹੁਤ ਆ, 43 ਡਿਗਰੀ ਟੈਂਪਰੇਚਰ ਆ। ਇੱਥੇ ਏਸੀ ਵੀ ਕੰਮ ਕਰਨ ਨੂੰ ਹਟ ਜਾਂਦਾ ਗਰਮੀਆਂ 'ਚ।
ਯਾਰ ਮੈਨੂੰ ਲਾਦੀ ਪਿੱਛੇ ਹਾਂ। ਉਹ ਤੂੰ ਭਾਵੇਂ ਕਾਹਨੂੰ ਰੋਕੀ ਜਾਂਦਾ ਆ?
ਉਹ ਟਰਾਲਾ ਖਰਾਬ ਹੋਇਆ ਵਾ,
ਨਹੀਂ ਆ, ਤੂੰ ਆਪਣਾ ਟਰੈਕਟਰ ਜਾਂਦਾ, ਤੂੰ ਕਾਹਤੋਂ ਰੋਕਦਾ?
ਉਹਨੇ ਮਗਰ ਵੱਜ ਗਈ ਲੱਗਦਾ।
ਤੇਰੀ ਭੈਣ ਨੂੰ ਸਾਲਾ। ਹਟ।
ਕੁਵੈਤ ਦਾ ਹੀ ਖਰਾਬ ਹੋ ਗਿਆ ਲੱਗਦਾ, ਹੋ ਜਾਂਦਾ ਕਈ ਵਾਰ ਚੱਕਰ ਇੱਥੇ। ਅੱਗੇ ਆਣ ਕੇ ਆਪਾਂ ਇੱਥੋਂ ਰਾਈਟ ਕੀਤਾ ਤੇ ਵੇਖ ਓਏ,
ਆਹ ਦੇਖ ਇਹਨਾਂ ਸ਼ੀਸ਼ੇ ਕਿੰਨੇ ਕਾਲੇ ਗੱਡੀਆਂ ਦੇ, ਸਾਰੇ ਸ਼ੀਸ਼ੇ ਕਾਲੇ।
ਅਲਮੋਹਿਤ ਵਾਲਿਆਂ ਦੀ, ਨਿਸ਼ਾਨ ਵਾਲਿਆਂ ਦੀ ਗੱਡੀ ਆ। ਇੱਥੇ ਬਹੁਤ ਗੱਡੀਆਂ ਖਲੋਤੀਆਂ, ਅੱਜ ਬਹੁਤ ਸੰਗਤ ਆਈ ਆ। ਇੱਥੇ ਲਾ ਲਾ, ਨਹੀਂ ਤੇ ਇੱਥੇ ਲਾ ਲਓ, ਨਹੀਂ ਤੇ
ਨਹੀਂ, ਛਾਵੇਂ ਲਾਉਂਦੇ ਨਾ ਗੱਡੀ।
ਆ ਇੱਥੇ ਛਾਂ ਹੈਗੀ ਆ। ਅੱਜ ਇੱਥੇ ਲਾ ਲਾ, ਮੱਸਿਆ ਦਾ ਵੀ ਦਿਹਾੜਾ ਵਾ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ Budaiya ਤੇ ਇੱਥੇ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਦੇ ਆ। ਤੇ ਆਜੋ ਮਿੱਤਰੋ ਚੱਲੀਏ। ਬੱਲੀ ਵੀ ਰੁਮਾਲ ਬੰਨ੍ਹ ਲਈ। ਇੱਧਰ ਜੋੜਾ ਘਰ ਆ, ਪੱਟੀ ਵੀਰਾ ਵੀ ਫੋਟੋ। Budaiya ਗੁਰਦੁਆਰਾ ਸਾਹਿਬ ਅੱਗੇ ਦਰਬਾਰ ਸਾਹਿਬ ਆ ਤੇ ਪਿੱਛੇ ਲੰਗਰ ਹਾਲ ਆ ਇੱਧਰ। ਤੇ ਇੱਧਰ ਆਪਣਾ ਸਾਰਾ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ, ਇੱਧਰ ਲੰਗਰ ਹਾਲ ਆ। ਆਹ ਲੰਗਰ ਹਾਲ ਆ, ਇੱਥੇ ਪ੍ਰਸ਼ਾਦਾ ਚੱਲ ਰਿਹਾ ਏ।
ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਆਪਾਂ ਚੱਲੇ ਆ ਘਰ ਨੂੰ, ਜਾ ਕੇ ਕਰਦੇ ਆ ਹੁਣ ਰੂਮ ਦੀ ਸਫਾਈ। ਘਰ ਆਣ ਕੇ ਮਿੱਤਰੋ ਰੂਮ ਦੀ ਕਰਕੇ ਸਫਾਈ ਤੇ ਆਪਾਂ ਲੱਗ ਪਏ ਆ ਸਬਜ਼ੀ ਬਣਾਉਣ। ਅੱਜ ਚੱਲੂਗਾ ਆਲੂ ਗਾਜਰਾਂ। ਬੱਲੀ ਬ్రో ਆਲੂ ਗਾਜਰਾਂ ਛਿੱਲੀ ਜਾਂਦਾ ਤੇ ਮੈਂ ਕੱਟੀ ਜਾਂਦਾ ਵਾਂ। ਫਿਰ ਕੱਟ ਕੇ ਤੜਕਾ ਤੇ ਨਾਲ ਹੀ ਆਪਾਂ ਲਾ ਦੇਣਾ ਵਾ ਤੇ ਗਾਜਰਾਂ ਤਿਆਰ ਕਰ ਦੇਣੀਆਂ ਆਪਾਂ ਅੱਧੇ ਘੰਟੇ ਦੇ ਵਿੱਚ। ਤੇ ਬਾਬੇ ਹੁਣੀ ਡੈ ਬਾਹਰ ਸਫਾਈ ਕਰ।
ਓਕੇ। ਬਸ ਪਾਣੀ ਨਾ ਪਾਈ, ਸਹੀ ਸਹੀ ਹੈ।
ਲਓ ਜੀ, ਸਬਜ਼ੀ ਹੋ ਗਈ ਰੈਡੀ। ਭਰਾ, ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੁਸੀਂ ਵੇਖ ਲਿਆ, ਛੁੱਟੀ ਵਾਲੇ ਦਿਨ ਵੀ ਪਰਦੇਸੀਆਂ ਨੂੰ ਕੋਈ ਛੁੱਟੀ ਨਹੀਂ ਹੁੰਦੀ, ਕਿਉਂਕਿ ਛੁੱਟੀ ਵਾਲੇ ਦਿਨ ਜਾ ਕੇ ਰੂਮ ਦਾ ਮਾਰਕੀਟ 'ਚੋਂ ਸਮਾਨ ਲੈ ਕੇ ਆਉਣਾ ਹੁੰਦਾ, ਗਰੋਸਰੀ, ਰੂਮ ਦੀ ਸਫਾਈ ਕਰਨੀ ਤੇ ਆਪਣਾ ਪੂਰਾ ਹਫ਼ਤੇ ਦਾ ਲੀੜਾ ਲੱਤਾ ਸਾਫ਼ ਕਰਨਾ ਤੇ ਫਿਰ ਟਾਈਮ ਕੱਢ ਕੇ ਗੁਰੂ ਮਹਾਰਾਜ ਦੇ ਘਰ ਜਾਣਾ ਵੀ ਮਹਾਰਾਜ ਤੰਦਰੁਸਤੀ ਬਖਸ਼ੀ ਪ੍ਰਦੇਸਾਂ 'ਚ ਬੈਠੇ ਸਾਰੇ ਵੀਰਾਂ ਨੂੰ। ਜਿਹੜੇ ਵੀਰ ਪਿੰਡੋਂ ਆਉਂਦੇ ਰਹਿੰਦੇ ਆ, ਉਲਾਂਭਾ ਭੇਜ ਦਿੰਦੇ, ਤੁਸੀਂ ਫੋਨ ਨਹੀਂ ਲਾਉਂਦੇ, ਅੱਜ ਤੁਹਾਨੂੰ ਛੁੱਟੀ ਸੀ। ਵੇਖ ਹੀ ਲਿਆ ਤੁਸੀਂ ਸਾਰਾ ਦਿਨ ਕੀ ਬਣਦਾ। ਛੁੱਟੀ ਵਾਲੇ ਦਿਨ ਵੀ ਭੱਜੇ ਫਿਰੀਦਾ, ਕਦੀ ਕੁਛ ਕਰ ਲਓ, ਕਦੀ ਕੁਛ ਕਰ ਲਓ। ਬਾਕੀ ਮਿੱਤਰੋ, ਆਪਾਂ 1K subscriber ਦਾ ਟੀਚਾ ਰੱਖਿਆ। ਤੁਸੀਂ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।